ਪਤੀਲਾ ਵੀ ਥੱਲੇ ਹੀ ਰੱਖਦਾ ਮੈਂ।
ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਤੁਸੀਂ ਦੇਖਿਆ ਕਿ ਉਹ shubhkaran ਦੀ ਮਾਂ ਕਹਿੰਦੀ ਹੈ ਜਿਹੜੀ ਔਰਤ ਕਿ ਮੈਂ ਉਹਦੀ ਮਾਂ ਗੀ, ਜੋ ਕਿ ਉਸਦੇ ਤਲਾਕ ਨੂੰ 17 ਸਾਲ ਹੋ ਗਏ, ਜਦੋਂ ਕਿ ਉਹ ਰੁੜਦਾ ਸੀ, ਬੱਚਾ ਸੀ ਜਮੀ ਛੋਟਾ ਜਿਹਾ, ਅਤੇ ਅੱਜ ਉਹ ਸਾਹਮਣੇ ਆ ਕੇ ਕਹਿੰਦੀ ਹੈ ਉਹਦੀ ਮੌਤ ਤੋਂ ਬਾਅਦ ਕਿ ਮੈਂ ਇਹਦੀ ਮਾਂ ਗੀ, ਕਿ ਅਸੀਂ ਕੁਛ ਨਹੀਂ ਚਾਹੁੰਦੇ ਸਰਕਾਰ ਵੱਲੋਂ ਅਤੇ ਹੋਰ ਮਤਲਬ ਆਪਣੇ ਆਗੂਆਂ ਵੱਲੋਂ। ਉਹ ਕਹਿੰਦੀ ਵੀ ਇਹਦਾ ਸੰਸਕਾਰ ਕੀਤਾ ਜਾਵੇ। ਇਹਦੇ ਵਿੱਚ ਗੱਲ ਇਹ ਹੈ ਵੀ ਹੁਣ ਜਿਹੜਾ ਪਿੱਛੇ ਪਰਿਵਾਰ ਆ, ਉਹਦੀ ਭੈਣ ਆ, ਉਹਦੀ ਭੈਣ ਨੇ ਬਿਆਨ ਦਿੱਤੇ ਨੇ ਵੀ ਮੈਂ ਇਹਨੂੰ ਦੇਖਿਆ ਤੱਕ ਨਹੀਂ, ਵੀ ਮੈਂ 1 ਸਾਲ ਦੀ ਸੀਗੀ, ਛੋਟੀ ਆ ਉਹਦੀ ਭੈਣ, ਉਹ 21 ਸਾਲਾਂ ਦਾ ਸੀ। ਅਤੇ ਤੁਸੀਂ ਐਂ ਦੇਖ ਲਓ ਵੀ ਉਹ ਔਰਤ ਨੂੰ ਚਾਹੀਦਾ ਕਿ ਉਹਨਾਂ ਦਾ ਵਿਚਾਰਿਆਂ ਦਾ ਮੰਨ ਲਓ ਕੋਈ ਅੱਗੇ ਦੀ ਜ਼ਿੰਦਗੀ ਦਾ ਜਿਹੜਾ ਕਿ ਸੰਘਰਸ਼ ਆ ਉਹ ਸੌਖਾ ਨਿਕਲ ਜੇ। ਇੱਕ ਜਿਵੇਂ ਕਿ ਸਰਕਾਰ ਨੇ ਕਿਹਾ ਕਿ 1 ਕਰੋੜ ਰੁਪਏ ਦਾ ਐਲਾਨ ਕੀਤਾ ਅਤੇ ਇੱਕ ਨੌਕਰੀ ਦਾ ਉਹਨਾਂ ਨੂੰ ਦੇਣ ਦਾ, ਸਰਕਾਰੀ ਨੌਕਰੀ ਦਾ ਵੀ ਐਲਾਨ ਕੀਤਾ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ ਨੇ। ਤਾਂ ਉਸ ਹਿਸਾਬ ਨਾਲ ਦੇਖੀਏ ਤਾਂ ਅੱਗੇ ਦੀ ਜ਼ਿੰਦਗੀ ਹੈ ਜਿਹੜੀ ਉਹ ਵਿਚਾਰਿਆਂ ਦੀ ਸੌਖੀ ਨਿਕਲ ਜੂਗੀ। ਸੋ ਉਸ ਨੂੰ ਚਾਹੀਦਾ ਪੰਜਾਬੀਓ ਵੀ ਜਿਹੜੀ ਉਹਦੀ ਮਾਂ ਕਹਿੰਦੀ ਮੈਂ ਮਾਂ ਗੀ, ਅਤੇ ਉਹਦਾ 17 ਸਾਲਾਂ ਤੋਂ ਤਲਾਕ ਹੋਇਆ ਹੋਇਆ, ਇੱਕ ਨਵੇਂ ਬੰਦੇ ਦੇ ਨਾਲ ਉਹ ਜ਼ਿੰਦਗੀ ਗੁਜ਼ਾਰ ਰਹੀ ਹੈ, ਜਿਹੜਾ ਕਿ ਉਹਦਾ ਸ਼ੁਭਕਰਨ ਦਾ ਆਪਦਾ ਪਿਤਾ ਜੀ ਹੈ ਪਹਿਲਾਂ ਵਾਲਾ, ਉਹ ਜਿਹੜਾ ਬੰਦਾ ਉਹ ਆਪਣੇ ਘਰੇ ਆ, ਇਹ ਕਿਸੇ ਦੂਜੇ ਬੰਦੇ ਦੇ ਘਰੇ ਆ। ਤਾਂ ਇਸ ਨੂੰ ਚਾਹੀਦਾ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਦਖਲ ਨਾ ਦੇਵੇ, ਕਿਉਂਕਿ ਇਹ ਵਿਚਾਰਿਆਂ ਦੀ ਜਦੋਂ ਹੁਣ ਉਹਦੀ ਮੌਤ ਤਾਂ ਹੋ ਗਈ ਹੈ, ਜਿਹੜਾ ਪਿੱਛੇ ਪਰਿਵਾਰ ਜਿਵੇਂ ਕੁੜੀ ਹੈ ਉਹਨੂੰ ਨੌਕਰੀ ਮਿਲਦੀ ਹੈ ਜਾਂ 1 ਕਰੋੜ ਰੁਪਈਆ ਮਿਲਦਾ, ਤਾਂ ਉਹ ਇੱਕ ਬਹੁਤ ਵਧੀਆ ਗੱਲ ਆ ਵੀ ਚਲੋ ਜਾਨ ਜਾਨ ਵਾਲੀ ਤਾਂ ਜਿਹੜੀ ਗਈ ਹੈ ਉਹ ਤਾਂ ਹੁਣ ਵਾਪਸ ਨਹੀਂ ਆਉਂਦੀ। ਪਰ ਜੇ ਅਗਰ ਇਸ ਤਰ੍ਹਾਂ ਮਤਲਬ ਉਹਨੇ ਸਵਾਲ ਚੱਕਿਆ ਜਿਵੇਂ ਕਿ ਅਸੀਂ ਤਾਂ ਇਹਦਾ ਸੰਸਕਾਰ ਕਰ ਦਿਓ, ਇਹਦੀ ਮਿੱਟੀ ਨਾ ਪਲੀਤ ਕਰੋ, ਉਹ ਜਿਵੇਂ ਕੁੜੀ ਦਾ ਬਿਆਨ ਦੂਜੇ ਪਾਸੇ ਕਿ ਆਗੂ ਭਾਈ ਜਿਵੇਂ ਕਹਿਣਗੇ ਅਸੀਂ ਉਵੇਂ ਹੀ ਮਨਜ਼ੂਰ ਆ ਸਾਨੂੰ, ਅਤੇ ਇਹਦਾ ਵੀ ਮਤਲਬ ਜ਼ਿੰਦਗੀ ਦੇ ਨਾਲ ਇੱਕ ਮਸਲਾ ਜੁੜਿਆ ਹੋਇਆ। ਉਸ ਔਰਤ ਨੂੰ ਚਾਹੀਦਾ ਹੈ ਕਿ ਜਿਵੇਂ 17 ਸਾਲਾਂ ਤੋਂ ਰਹਿ ਰਹੀ ਹੈ ਤਾਂ ਫਿਰ ਅੱਜ ਵੀ ਨਾ ਆਉਂਦੀ, ਜਦੋਂ ਤੈਨੂੰ ਬੱਚੇ ਕਹਿ ਰਹੇ ਨੇ ਵੀ ਅਸੀਂ ਜਾਣਦੇ ਨਹੀਂ, ਸਾਡੇ ਵੱਲੋਂ ਮਰੀ ਹੋਈ ਹੈ ਇਹ, ਸਾਨੂੰ ਛੱਡ ਕੇ ਭੱਜ ਗਈ, ਅਤੇ ਫਿਰ ਉਹਨੂੰ ਵੀ ਸਵੀਕਾਰ ਕਰਨਾ ਚਾਹੀਦਾ ਵੀ ਭਾਈ ਹੁਣ ਮੈਂ ਕਿਉਂ ਦਖਲ ਦੇਵਾਂ। ਜਾਂ ਤਾਂ ਫਿਰ ਉਹਦਾ ਇਰਾਦਾ ਇਹ ਵੀ ਹੋ ਸਕਦਾ ਵੀ ਇਹ ਪੈਸੇ ਜਿਹੜੇ ਮਿਲ ਰਹੇ ਨੇ ਕਿ ਇਹ ਸੌਖੇ ਨਾ ਹੋ ਜਾਣ। ਦੂਜੀ ਗੱਲ ਇਹ ਹੈ ਵੀ ਵਿਚਾਰਿਆਂ ਦੀ ਜੇ ਅਗਰ ਇਹਨਾਂ ਦੀ ਜ਼ਿੰਦਗੀ ਸੌਖੀ ਨਿਕਲਦੀ ਹੈ ਤਾਂ ਉਹਨੂੰ ਕੀ ਇਤਰਾਜ਼ ਹੈ, ਕਿਉਂਕਿ ਫਿਰ ਜਦੋਂ ਉਹ ਜੇ ਇੰਨੀ ਹੇਜ ਹੁੰਦਾ ਤਾਂ 17 ਸਾਲ ਪਹਿਲਾਂ ਉਹਨੂੰ ਛੱਡ ਕੇ ਨਹੀਂ ਜਾਂਦੀ ਸੀ। ਪੰਜਾਬੀਓ, ਅਸੀਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ, ਇਸ ਭੈਣ ਭਰਾ ਦੇ ਹੱਕ ਵਿੱਚ ਖੜ੍ਹੇ ਰਹੋ ਅਤੇ ਬਾਕੀ ਜਿਹੜੇ ਆਪਣੇ ਆਗੂ ਭਰਾ ਨੇਗੇ ਜਥੇਬੰਦੀਆਂ ਦੇ ਮੁੱਖ ਸਾਹਿਬਾਨ, ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਇਹੋ ਜਿਹੇ ਜਿਹੜੇ ਲੋਕਾਂ ਨਾਲ ਖੜ੍ਹਨਾ ਜ਼ਰੂਰੀ ਹੈ, ਤਾਂ ਹੀ ਪੰਜਾਬ ਦੀ ਸ਼ਾਨ ਬਚੀ ਰਹੂਗੀ ਅਤੇ ਪੰਜਾਬ ਦੀ ਹੋਂਦ ਨੂੰ ਮਤਲਬ ਹੋਣ ਦਾ ਵਜੂਦ ਇਹ ਟਿਕਿਆ ਰਹੂਗਾ। ਤਾਂ ਸਾਡੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਆ ਬਾਈ, ਉਹਨਾਂ ਭੈਣ ਭਰਾਵਾਂ ਨਾਲ ਖੜ੍ਹੇ ਰਹੋ। ਸਰਕਾਰ ਵੀ ਚਲੋ ਥੋੜ੍ਹਾ ਜਿਹਾ ਹੁਲਾਰਾ ਸਰਕਾਰ ਵੱਲੋਂ ਵੀ ਆਇਆ ਤਾਂ ਚੰਗੀ ਗੱਲ ਹੈ। ਸਰਕਾਰ ਨੂੰ ਹਰ ਪਾਸੇ ਵੀ ਅਸੀਂ ਮਾੜਾ ਨਹੀਂ ਕਹਿੰਦੇ, ਕਿਉਂਕਿ ਚੰਗਾ ਜਿਹੜਾ ਕੰਮ ਕਰ ਰਹੀ ਹੈ ਸਰਕਾਰ ਉਹਦੇ ਪੱਖ 'ਚ ਵੀ ਅਸੀਂ ਬੋਲਦੇ ਹਾਂ ਵੀ ਠੀਕ ਆ ਯਾਰ, ਕਰ ਰਹੀ ਆ ਗੱਲ ਜਿਹੜੀ ਸਹੀ ਹੈ। 1 ਕਰੋੜ ਰੁਪਏ ਦਾ ਐਲਾਨ ਕੀਤਾ ਅਤੇ ਦੂਜੀ ਗੱਲ ਉਹਨਾਂ ਨੂੰ ਇੱਕ ਨੌਕਰੀ ਦੇਣ ਦਾ ਐਲਾਨ ਕੀਤਾ। ਸੋ ਵਧੀਆ ਗੱਲ ਆ ਪੰਜਾਬੀ, ਉਹਨਾਂ ਦੇ ਹੱਕ 'ਚ ਖੜ੍ਹੇ ਰਹੋ ਬਾਈ। ਆਪਾਂ ਤਾਂ ਹੱਕ 'ਚ ਹੀ ਆਵਾਜ਼ ਚੱਕਦੇ ਹੁੰਦੇ ਹਾਂ, ਤੁਹਾਨੂੰ ਪਤਾ ਹੀ ਹੈ। ਜਿਹੜੇ ਭੈਣ ਭਰਾ ਕੋਲੇ ਆਪਣੀ ਵੀਡੀਓ ਪਹੁੰਚਦੀ ਆ, ਉਹਨੂੰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਬਾਈ। ਧੰਨਵਾਦ।